ਸੱਸ ਨਾਲ ਮਿਲਕੇ ਹੈਰੋਇਨ ਦੀ ਸਪਲਾਈ ਕਰਨ ਆ ਰਿਹਾ ਅੰਮ੍ਰਿਤਸਰ ਦਾ ਨਸ਼ਾ ਤਸਕਰ ਸਾਥੀ ਸਮੇਤ ਚੜਿਆ ਫਿਰੋਜ਼ਪੁਰ ਪੁਲਿਸ ਦੇ ਅੜਿੱਕੇ। ਕਾਰ ਸਵਾਰ ਤਸਕਰਾਂ ਤੋਂ 1 ਕਿਲੋ ਹੈਰੋਇਨ, 7 ਲੱਖ ਰੁਪਏ ਡਰੱਗ ਮਨੀ ਬਰਾਮਦ, ਜਵਾਈ ਅਤੇ ਸੱਸ ਤੇ ਪਹਿਲਾਂ ਹੀ ਤਿੰਨ ਪਰਚੇ ਦਰਜ। ਨਸ਼ੇ ਖਿਲਾਫ ਛੇੜੀ ਮੁਹਿੰਮ ਦੇ ਤਹਿਤ ਫਿਰੋਜ਼ਪੁਰ ਪੁਲਿਸ ਦੇ ਹੱਥ ਉਸ ਸਮੇਂ ਵੱਡੀ ਸਫਲਤਾ ਹੱਥ ਲੱਗੀ ਜਦੋਂ ਅੰਮ੍ਰਿਤਸਰ ਵਾਸੀ ਨਸ਼ਾ ਤਸਕਰ ਆਪਣੀ ਸੱਸ ਅਤੇ ਮੋਗਾ ਨਿਵਾਸੀ ਸਾਥੀ ਦੇ ਨਾਲ ਮਿਲ ਕੇ ਫਿਰੋਜ਼ਪੁਰ ਹੈਰੋਇਨ ਦੀ ਸਪਲਾਈ ਕਰਨ ਆ ਰਹੇ ਇਹਨਾਂ ਤਿੰਨਾਂ ਨਸ਼ਾ ਤਸਕਰਾਂ ਨੂੰ ਕਾਬੂ ਕੀਤਾ। ਕਾਰ ਸਵਾਰ ਇਹਨਾਂ ਤਸਕਰਾਂ ਤੋਂ 1 ਕਿਲੋ ਹੈਰੋਇਨ ਅਤੇ 7 ਲੱਖ ਰੁਪਏ ਦੀ ਡਰੱਗ ਮਨੀ ਬਰਾਮਦ ਕੀਤੀ ਗਈ। ਜਾਂਚ ਦੌਰਾਨ ਸਾਹਮਣੇ ਆਇਆ ਕਿ ਜੀਰਾ ਨਿਵਾਸੀ ਪਰਮਜੀਤ ਕੌਰ ਨਾਮਕ ਮਹਿਲਾ ਤਸਕਰ, ਜਿਸ ਤੇ ਪਹਿਲਾਂ ਹੀ ਪਰਚਾ ਦਰਜ ਹੈ, ਆਪਣੇ ਅੰਮ੍ਰਿਤਸਰ ਦੇ ਸੁਲਤਾਨਵਿੰਡ ਨਿਵਾਸੀ ਹਰਪਾਲ ਸਿੰਘ ਉਰਫ ਕਾਲਾ ਦੇ ਨਾਲ ਮਿਲ ਕੇ ਚਿੱਟੇ ਦਾ ਕਾਰੋਬਾਰ ਕਰਦੀ ਆ ਰਹੀ ਹੈ। ਇਸ ਕਾਰੋਬਾਰ ਵਿੱਚ ਜ਼ਿਲ੍ਹਾ ਮੋਗਾ ਵਿੱਚ ਨਸ਼ੇ ਦਾ ਗੜ੍ਹ ਮੰਨੇ ਜਾਣ ਵਾਲੇ ਪਿੰਡ ਦੌਲੇ ਵਾਲੇ ਦਾ ਕੁਲਦੀਪ ਸਿੰਘ ਵੀ ਸ਼ਾਮਲ ਹੈ। ਹਰਪਾਲ ਸਿੰਘ ਤੇ ਪਹਿਲਾਂ ਹੀ ਦੋ ਪਰਚੇ ਦਰਜ ਹਨ। ਇਹਨਾਂ ਤਿੰਨਾਂ ਕਾਰ ਸਵਾਰ ਨਸ਼ਾ ਤਸਕਰਾਂ ਖਿਲਾਫ ਥਾਣਾ ਸਿਟੀ ਜੀਰਾ ਵਿੱਚ ਪਰਚਾ ਦਰਜ ਕੀਤਾ ਗਿਆ ਹੈ। ਐਸਐਸਪੀ ਫਿਰੋਜ਼ਪੁਰ ਸੋਮਿਆ ਮਿਸ਼ਰਾ ਨੇ ਪ੍ਰੈਸ ਕਾਨਫਰੰਸ ਦੇ ਦੌਰਾਨ ਜਾਣਕਾਰੀ ਦਿੰਦਿਆਂ ਦੱਸਿਆ ਕਿ ਪੁਲਿਸ ਨੂੰ ਇਹਨਾਂ ਨਸ਼ਾ ਤਸਕਰਾਂ ਦੀਆਂ ਗਤੀਵਿਧੀਆਂ ਦੀ ਜਾਣਕਾਰੀ ਮਿਲ ਚੁੱਕੀ ਸੀ। ਤਿੰਨੇ ਤਸਕਰ ਮਿਲ ਕੇ ਚਿੱਟੇ ਦਾ ਕਾਰੋਬਾਰ ਪਿਛਲੇ ਲੰਬੇ ਸਮੇਂ ਤੋਂ ਕਰਦੇ ਆ ਰਹੇ ਸਨ ਅਤੇ ਪੁਲਿਸ ਨੂੰ ਇਹਨਾਂ ਦੀ ਤਲਾਸ਼ ਸੀ, ਸੋ ਇਹਨਾਂ ਨੂੰ ਕਾਬੂ ਕਰ ਲਿਆ ਗਿਆ ਹੈ ਅਤੇ 1 ਕਿਲੋ ਹੈਰੋਇਨ, 7 ਲੱਖ ਰੁਪਏ ਦੀ ਡਰੱਗ ਮਨੀ ਬਰਾਮਦ ਕੀਤੀ ਗਈ ਹੈ। ਇਹਨਾਂ ਤਸਕਰਾਂ ਤੋਂ ਪੁੱਛਗਿੱਛ ਕੀਤੀ ਜਾ ਰਹੀ ਤਾਂ ਕਿ ਪਤਾ ਲਗਾਇਆ ਜਾ ਸਕੇ ਕਿ ਇਹਨਾਂ ਦੇ ਤਾਰ ਕਿੰਨਾ ਤਸਕਰਾਂ ਨਾਲ ਜੁੜੇ ਹੋਏ ਹਨ ਅਤੇ ਇਹ ਕਿੰਨੇ ਸਮੇਂ ਤੋਂ ਇਸ ਧੰਦੇ ਨਾਲ ਜੁੜੇ ਹੋਏ ਹਨ। ਅਦਾਲਤ ਵਿੱਚ ਪੇਸ਼ ਕਰਕੇ ਇਹਨਾਂ ਤਸਕਰਾਂ ਨੂੰ ਪੁਲਿਸ ਰਿਮਾਂਡ ਤੇ ਲਿਆ ਜਾ ਰਿਹਾ ਹੈ ਤਾਂ ਕਿ ਹੋਰ ਵੱਡੇ ਖੁਲਾਸੇ ਕੀਤੇ ਜਾ ਸਕਣ।
ਮੈਮ, ਜਿਹੜੀ ਰਿਕਵਰੀ ਹੋਈ ਹੈ ਜੀ ਜੀਰਾ ਦੇ ਵਿੱਚ ਨਸ਼ੇ ਨੂੰ ਲੈ ਕੇ, ਕੀ ਰਿਕਵਰੀ ਹੋਈ ਔਰ ਕਿੰਨੇ ਬੰਦੇ ਜਿਹੜੇ ਆ ਫੜੇ ਔਰ ਇਸ ਦੇ ਵਿੱਚ ਮਹਿਲਾ ਵੀ ਹੈਗੀ? ਜੀ ਮੈਮ।
ਫਿਰੋਜ਼ਪੁਰ ਪੁਲਿਸ ਵੱਲੋਂ anti drugs awareness and enforcement drive ਕੋ ਇੰਟੈਂਸੀਫਾਈ ਕੀਤਾ ਗਿਆ ਹੈ। ਇਸ ਦੌਰਾਨ ਜਿਹੜੀ ਐਨਫੋਰਸਮੈਂਟ ਡਰਾਈਵ ਅਸੀਂ ਚਲਾ ਰਹੇ ਹਾਂ, ਉਹਦੇ ਵਿੱਚ ਅਸੀਂ ਜਿੰਨੇ ਵੀ ਹੌਟ ਸਪੌਟਸ ਹੈ ਜਾਂ ਡਰੱਗ ਅਫੈਕਟਡ ਏਰੀਆਜ਼ ਹੈ, ਉਹਦੇ ਵਿੱਚ ਕਾਸੋ ਕਰ ਰਹੇ ਨੇ ਤੇ ਨਾਕਾਬੰਦੀ ਕਰ ਰਹੇ ਨੇ। ਇਸ ਨਾਕਾਬੰਦੀ ਦੌਰਾਨ ਸਾਨੂੰ ਇੱਕ ਵੱਡੀ ਸਫਲਤਾ ਮਿਲੀ ਨੇ। ਜ਼ੀਰਾ ਸਬ ਡਿਵੀਜ਼ਨ ਦੇ ਵਿੱਚ ਕਮਰਸ਼ੀਅਲ ਰਿਕਵਰੀ ਰਿਕਵਰ ਕੀਤੀ ਗਈ ਹੈ। ਟੋਟਲ 989 ਗ੍ਰਾਮਸ ਆਫ ਹੈਰੋਇਨ ਤੇ 7 ਲੱਖ ਡਰੱਗ ਮਨੀ ਰਿਕਵਰ ਕੀਤਾ ਗਿਆ ਹੈ। ਇਹ ਤਿੰਨ ਬੰਦੋਂ ਦੇ ਪੋਜੈਸ਼ਨ ਦੇ ਵਿੱਚ ਸੀਗਾ। ਇਹਦੇ ਵਿੱਚ ਤਿੰਨ ਦੋਸ਼ੀ ਨੇ, ਹਰਪਾਲ ਸਿੰਘ ਤੇ ਕੁਲਦੀਪ ਸਿੰਘ ਅਤੇ ਇੱਕ ਲੇਡੀ ਪਰਮਜੀਤ ਕੌਰ। ਇਨ ਤਿੰਨੋਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਤੇ ਸਿਟੀ ਜ਼ੀਰਾ ਦੇ ਵਿੱਚ 52/24 ਨੰਬਰ ਮੁਕੱਦਮਾ ਵੀ ਦਰਜ ਕੀਤਾ ਗਿਆ ਹੈ ਜੀ।
ਮੈਮ, ਇਹਨਾਂ ਦੇ ਉੱਪਰ ਪਹਿਲਾਂ ਵੀ ਕਈ ਮੁਕੱਦਮੇ ਦਰਜ ਹੈਗੇ ਆ?
ਹਾਂਜੀ, ਜਿਹੜੀ ਹੁਣ ਤੱਕ ਸਾਨੂੰ ਇਨਫੋਰਮੇਸ਼ਨ ਮਿਲੀ, ਉਸ ਦੇ ਹਿਸਾਬ ਨਾਲ ਜਿਹੜਾ ਪਹਿਲਾ ਦੋਸ਼ੀ ਹੈ ਹਰਪਾਲ ਸਿੰਘ, ਜੋ ਅੰਮ੍ਰਿਤਸਰ ਦਾ ਰਹਿਣ ਵਾਲਾ ਨੇ, ਉਹਦੇ ਉੱਪਰ ਦੋ ਮੁਕੱਦਮੇ ਦਰਜ ਨੇ ਤੇ ਜਿਹੜੀ ਲੇਡੀ ਹੈ ਪਰਮਜੀਤ ਕੌਰ, ਜਿਹੜੀ ਫਿਰੋਜ਼ਪੁਰ ਦੀ ਰਹਿਣ ਵਾਲੀ ਨੇ, ਜ਼ੀਰਾ ਸਬ ਡਿਵੀਜ਼ਨ ਦੀ, ਉਹਨਾਂ ਦੇ ਉੱਪਰ ਇੱਕ ਪੁਰਾਣਾ ਮੁਕੱਦਮਾ ਦਰਜ ਹੈ।
ਮੈਮ, ਜਿਹੜੀ ਲੇਡੀ ਹੈ, ਮਤਲਬ ਇਹ ਕਿੱਥੋਂ ਲੈ ਕੇ ਆ ਰਹੇ ਸੀ ਹੈਰੋਇਨ ਔਰ ਕਿੱਥੇ ਜਾ ਰਹੇ ਹੈਗੇ ਸੀਗੇ ਜੀ ਮੈਮ?
ਸਾਨੂੰ ਇਨਪੁਟ ਮਿਲਾ ਸੀਗਾ, ਅਸੀਂ ਕਾਫੀ ਟਾਈਮ ਸੇ ਸਾਨੂੰ ਪਤਾ ਸੀਗਾ ਕਿ ਇੱਕ ਗਿਰੋਹ ਹੈਗਾ ਜਿਹੜਾ ਉਹ ਜ਼ੀਰਾ ਸਬ ਡਿਵੀਜ਼ਨ ਦੇ ਵਿੱਚ ਐਕਟਿਵ ਹੈ ਤੇ ਜੋ ਇਸਮੇਂ ਹਰਪਾਲ ਸਿੰਘ ਹੈ, ਉਹ ਇਸੇ ਲੇਡੀ ਦਾ ਜਮਾਈ ਸੀਗਾ ਤੇ ਅੰਮ੍ਰਿਤਸਰ ਦੇ ਰਸਤੋਂ ਤੋਂ ਲੈ ਕੇ ਇਹ ਹੈਰੋਇਨ ਨੂੰ ਲੈ ਕੇ ਆ ਰਹੇ ਸੀਗੇ ਤੇ ਇਹਨਾਂ ਦਾ ਮਕਸਦ ਇਸੇ ਇੱਥੇ ਵੇਚਣਾ ਸੀਗਾ। ਤੇ ਸਾਡੀ ਪੁਲਿਸ ਨੇ ਬਹੁਤ ਹੀ ਮੁਸਤੈਦੀ ਨਾਲ ਕੰਮ ਕਰਕੇ, ਇਨਪੁਟ ਦੇ ਉੱਪਰ ਕੰਮ ਕਰਦੇ ਹੋਏ ਤੇ ਨਾਕਾਬੰਦੀ 'ਤੇ ਸਤਰਕ ਚੈਕਿੰਗ ਕਰਦੇ ਹੋਏ ਇਹਨੂੰ ਫੜਿਆ ਤੇ ਇਹਨਾਂ ਦੇ ਜਿਹੜੇ ਵੀ ਮਨਸੂਬੇ ਸੀਗੇ, ਉਹਨਾਂ ਨੂੰ ਨਾਕਾਮਯਾਬ ਕੀਤਾ।
ਮੈਮ, ਕਰੇਟਾ ਕਾਰ ਜਿਹੜੀ ਵਾ ਉਹ ਦੋਸ਼ੀਆਂ ਦੀ ਵੀ ਹੈ ਕਿ ਜੇ ਉਹ ਵੀ ਚੋਰੀ ਦੀ?
ਹਾਂਜੀ, ਜਿਹੜੇ ਇਹ ਤਿੰਨ ਦੋਸ਼ੀ ਸੀਗੇ, ਇਹ ਕਰੇਟਾ ਕਾਰ ਦੇ ਵਿੱਚ ਸਵਾਰ ਸੀਗੇ, ਇਹਨਾਂ ਦੀ ਗੱਡੀ ਸੀਗੀ ਤੇ ਅਸੀਂ ਇਹਨੂੰ ਵੀ ਆਪਣੇ ਰਿਕਵਰ ਕੀਤਾ ਹੈ ਜੀ ਇਹਨਾਂ ਦੇ ਨਾਲ।
ਸਰ, ਇਹਨਾਂ ਦੀ ਕੋਈ ਰਿਸ਼ਤੇਦਾਰੀ ਹੈ ਹਰਪਾਲ ਸਿੰਘ ਤੇ ਪਰਮਜੀਤ ਕੌਰ?
ਹਾਂਜੀ, ਜਿਹੜੀ ਲੇਡੀ ਹੈ ਪਰਮਜੀਤ ਕੌਰ, ਜਿਹੜੀ ਫਿਰੋਜ਼ਪੁਰ ਦੀ ਰਹਿਣ ਵਾਲੀ ਹੈ, ਹਰਪਾਲ ਸਿੰਘ ਉਹਨਾਂ ਦੇ ਜਮਾਈ ਹੈ, ਉਹ ਅੰਮ੍ਰਿਤਸਰ ਦੇ ਰਹਿਣ ਵਾਲੇ ਨੇ ਤੇ ਜਿਹੜੇ ਕੁਲਦੀਪ ਸਿੰਘ ਹੈ, ਇਹ ਮੋਗਾ ਜ਼ਿਲ੍ਹੇ ਦੇ ਰਹਿਣ ਵਾਲੇ ਨੇ ਤੇ ਇਹ ਵੀ ਫਿਰੋਜ਼ਪੁਰ ਏਰੀਆ ਦੇ ਵਿੱਚ ਸਕਰੀਏ ਸੀਗੇ ਤੇ ਡਰੱਗ ਵੇਚਣੇ ਦੇ ਕਾਰੋਬਾਰ ਵਿੱਚ ਉਹ ਸੀਗੇ, ਸ਼ਾਮਿਲ ਸੀਗੇ।
ਦੋਨੋਂ ਮੈਮ, ਤਿੰਨੇ ਜਿਹੜੇ ਅਕਿਊਜ਼ ਨੇ ਜ਼ਮਾਨਤ ਤੇ ਬਾਹਰ?
ਹਾਂਜੀ।
ਪਹਿਲਾਂ ਇਹਨਾਂ ਦੇ ਇਹੀ NDPS ਦੇ?
ਨਹੀਂ, ਇਨ ਪੇ ਦੋ, ਜਿਵੇਂ ਮੈਂਨੇ ਤੁਹਾਨੂੰ ਪਹਿਲੇ ਵੀ ਦੱਸਿਆ, ਦੋ ਬੰਦੇ ਦੇ ਉੱਪਰ ਪਹਿਲੇ ਪਰਚਾ ਹੈਗਾ ਤੇ ਹੁਣ ਇਹ ਬਾਹਰ ਸੀਗੇ ਜੀ, ਜ਼ਮਾਨਤ 'ਚ
ਹਾਂਜੀ।
ਸਰ, ਕਾਰ ਇਹਨਾਂ ਦੀ ਆਪਣੀ ਮਾਲਕੀ ਸੀ ਜਾਂ ਚੋਰੀ ਵਗੈਰਾ ਦੀ ਸੀ?
ਬਾਹਰ ਹੈ। ਨਹੀਂ ਜੀ, ਹੁਣ ਜਿੰਨਾ ਹੈਗਾ ਇਹਨਾਂ ਦੀ ਮਾਲਕੀ ਹੀ ਹੈਗੀ, ਉਹ ਸ਼ਾਮਿਲ ਆਈ ਹੈ। ਹਾਲਾਂਕਿ ਅਗਰ ਇਹਨਾਂ ਦੇ ਪਾਸ ਤੇ ਇਹਨਾਂ ਦੇ ਏਰੀਆ 'ਚ ਔਰ ਵੀ, ਉਹ ਫਾਰਵਰਡ ਤੇ ਬੈਕਵਰਡ ਲਿੰਕੇਜਸ ਤੇ ਅਸੀਂ ਵਰਕਆਊਟ ਕਰ ਰਹੇ ਨੇ।
ਮੈਮ, ਇਹਨਾਂ ਨੇ ਪ੍ਰਾਪਰਟੀ ਵੀ ਬਣਾਈ ਹੈ, ਇਸ ਚੀਜ਼ ਨੂੰ ਵੀ ਵਾਚਿਆ ਜਾ ਰਿਹਾ ਹੈਗਾ, ਜਿੱਦਾਂ 7 ਲੱਖ ਡਰੱਗ ਮਨੀ ਇਹਨਾਂ ਤੋਂ ਬਰਾਮਦ ਹੋਈ ਹੈ।
ਨਹੀਂ, ਡੈਫੀਨਿਟਲੀ ਜੀ, ਸਾਡੀ ਪ੍ਰਾਇਓਰਿਟੀ ਹੈ ਕਿ ਜਿਹੜੇ ਪ੍ਰਾਪਰਟੀ ਅਟੈਚਮੈਂਟ ਤੇ ਫੋਰਫੀਚਰ ਹੈਗੀ, ਸਪੈਸ਼ਲੀ ਜਿਹੜੇ ਕਮਰਸ਼ੀਅਲ ਕੇਸ ਦੇ, ਕਮਰਸ਼ੀਅਲ ਰਿਕਵਰੀ ਦੇ ਕੇਸਸ ਹੈ, ਉਹ ਡੈਫੀਨਿਟਲੀ ਅਸੀਂ ਉਹ ਵਿਊ ਪੁਆਇੰਟ ਵੀ ਚੈੱਕ ਕਰ ਰਹੇ ਨੇ ਤੇ ਇਹਨਾਂ ਦੀ ਜੋ ਵੀ ਪ੍ਰਾਪਰਟੀ ਵਗੈਰਾ ਹੋਗੀ, ਉਹ ਅਸੀਂ ਜ਼ਰੂਰ ਜ਼ਬਤ ਕਰਾਂਗੇ ਤੇ ਜਿਹੜੀ ਵੀ ਬਣਦੀ ਕਾਰਵਾਈ ਹੋਗੀ, ਉਹ ਜ਼ਰੂਰ ਲਈ ਜਾਏਗੀ ਫਿਰੋਜ਼ਪੁਰ ਪੁਲਿਸ ਵੱਲੋਂ।
ਤਿੰਨਾਂ ਤੇ ਹੋ ਗਈ ਨਾ।
ਮੈਮ, ਜਿੱਦਾਂ ਮਹਿਲਾ ਇਨਵੋਲਵ ਹੋ ਰਹੀਆਂ ਨੇ ਹੈਰੋਇਨ ਵੇਚਣ ਦੇ ਵਿੱਚ ਜਾਂ ਲੈ ਕੇ ਆ ਰਹੀਆਂ ਹੈਗੀਆਂ ਨੇ, ਇਸ ਨੂੰ ਲੈ ਕੇ ਪੰਜਾਬ ਪੁਲਿਸ ਦੇ ਵੱਲੋਂ ਮੁਹਿੰਮ ਵੀ ਚਲਾਈ ਜਾ ਰਹੀ ਹੈਗੀ ਹੈ।
ਹਾਂਜੀ।